ਸੋ ਜਿੱਥੇ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛੇਵੇਂ ਗਰਾਊਂਡੀ ਹਾਜ਼ਰ ਨੇ, ਸਟੇਜ ਤੇ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਮੁਖੀ ਮਿਸ਼ਨ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ ਤਰਨਾ ਦਲ ਹਈਆਂ ਵੇਲਾ, ਤੇ ਬਾਬਾ ਜੀ ਬਾਬਾ ਮਾਨ ਸਿੰਘ ਜੀ ਗੁਰੂ ਨਾਨਕ ਤਰਨਾ ਦਲ, ਬਾਬਾ ਜੀ ਬਾਬਾ ਤਰਲੋਕ ਸਿੰਘ ਜੀ ਖਿਆਲਾ, ਬਾਬਾ ਰਘਬੀਰ ਸਿੰਘ ਜੀ ਖਿਆਲਾ, ਬਾਬਾ ਚੁੰਦਾ ਸਿੰਘ ਜੀ ਤਰਨਾ ਦਲ ਭਿੱਖੀਵਿੰਡ, ਬਾਬਾ ਤਾਰਾ ਸਿੰਘ ਜੀ ਤਰਨਾ ਦਲ ਝਾੜ ਸਾਹਿਬ, ਬਾਬਾ ਗੁਰਦੇਵ ਸਿੰਘ ਜੀ, ਬਾਬਾ ਸਰਨਜੀਤ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਲੁਧਿਆਣਾ, ਬਾਬਾ ਬਲਦੇਵ ਸਿੰਘ ਜੀ ਵੱਲਾ। ਸੋ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਮੁਖੀ ਮਿਸ਼ਨ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ।
ਆ ਸਿੰਘ ਛੇ ਘੋੜੇ ਭਜਾਉਣ ਲੱਗੇ, ਪਾਸੇ ਪਾਸੇ ਤੱਕ ਹੋ ਜਾਓ ਸਾਰੇ, ਖੁੱਲ੍ਹਾ ਕਰ ਦਿਓ ਦਾਇਰਾ।
ਬਾਬਾ ਕਿਰਪਾਲ ਸਿੰਘ ਜੀ ਮਾਲਵਾ ਤਰਨਾ ਦਲ, ਬਾਬਾ ਰਾਜਾ।
ਤੇ ਪਿਆਰ ਵਾਲੇ ਸਿੰਘ, ਉਹ ਬਾਬਾ ਜੀ ਮੇਰੇ ਅੱਗੇ ਆਉਣ, ਵੀਰੋ ਹਾਥੀਆਂ ਤੋਂ, ਗਜ਼ਾਂ ਤੋਂ ਘੋੜੇ ਥੋੜੇ ਡਰਦੇ ਆ। ਆ ਰਾਹ ਨਹੀਂ ਸੀ ਬਣਨ ਦਿੰਦੇ ਨਾ। ਆ ਵੇਖੋ ਤੁਹਾਡਾ ਬਾਪੂ ਰਾਹ ਬਣਾਉਂਦਾ, ਪਾਸੇ ਹੁੰਦੇ ਨਹੀਂ ਫਿਰ। ਉਹ ਆ ਗਿਆ ਬਾਪੂ ਕੋਈ ਵੱਡਾ ਹੀ, ਉਹ ਕਹਿੰਦਾ ਮੈਂ ਬਣਾਉਣਾ ਹੁਣ ਰਾਹ, ਹੁਣ ਵੀ ਹੋਈ ਨਾ ਪਾਸੇ। 20 ਵਾਰੀ ਤੁਹਾਡੀਆਂ ਮਿੰਨਤਾਂ ਕਰਨੀਆਂ ਪੈਂਦੀਆਂ। ਘੋੜੇ ਵਾਲਿਆਂ ਨੂੰ ਬੇਨਤੀ, ਫੜ ਲਓ ਬਾਬਾ ਜੀ, ਫੜ ਲਓ। ਹੇ ਬਾਬਾ ਜੀ, ਫਤਿਹ ਪਾਓ, ਰਹਿਮ ਦੇ ਘਰ ਜਾਓ ਜੀ।
ਸੋ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਇਹ ਪਹੁੰਚੇ ਨੇ, ਉਹਨਾਂ ਨੂੰ ਸਮੁੱਚੇ ਖਾਲਸੇ ਪੰਥ ਵੱਲੋਂ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਸ਼੍ਰੋਮਣੀ ਅਕਾਲੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪਰਿਵਾਰ ਤਖਤ ਵੱਲੋਂ ਜੀ ਆਇਆਂ ਨੂੰ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਬੁੱਢਾ ਦਲ ਪੰਥ ਨੇ ਮਹੱਲੇ ਸਜਾਏ।
ਬੁੱਢਾ ਦਲ ਪੰਥ ਨੇ ਮਹੱਲੇ ਸਜਾਏ।
ਤਰਨਾ ਦਲ ਸਭ ਨਾਲ ਨੇ ਆਏ।
ਤਰਨਾ ਦਲ ਸਭ ਨਾਲ ਨੇ ਆਏ।
ਬੀਬੀ ਚੰਦੀਆਂ ਦਾ, ਬੀਬੀ ਚੰਦੀਆਂ ਦਾ, ਬੀਬੀ ਚੰਦੀਆਂ ਦਾ ਵੱਖਰਾ ਜਲਾਲ। ਹੋਲਾ ਖੇਡਦਾ,
ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਬਾ ਜੀ।
ਬੀਬੀ ਚੰਦੀਆਂ ਦਾ, ਬੀਬੀ ਚੰਦੀਆਂ ਦਾ ਵੱਖਰਾ ਜਲਾਲ।
ਹੋਲਾ ਖੇਡਦਾ।
ਬਾਬਾ ਜੀ, ਇੱਧਰ ਹੀ ਆ ਜਾਓ।
ਬਾਬਾ ਜੀ ਦਰਸ਼ਨ ਦਿਓ ਜੀ। ਪੰਥ ਪਾਤਸ਼ਾਹ ਜੀ ਕਹਿੰਦੇ ਆ ਕੇ ਦਰਸ਼ਨ ਦੇਣੇ ਮਹਾਰਾਜ। ਖੁਸ਼ੀਆਂ ਦੇ ਨਜ਼ਾਰੇ ਜਾਵੇ।
ਆਵੇ ਜਾਵੇ ਫਤਿਹ ਪਾਵੇ। ਆ ਹੁੰਦੀਆਂ ਖਾਲਸਾ ਜੀ ਪਿਆਰ ਦੀਆਂ ਖੇਡਾਂ, ਮੇਰੇ ਕਲਗੀਆਂ ਵਾਲੇ ਦੀਆਂ ਮਿਹਰਾਂ। ਜੀ ਆਇਆਂ ਨੂੰ, ਸਦਕੇ ਆਇਆਂ ਨੂੰ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਤਰਨਾ ਦਲ, ਬਾਬਾ ਜੀ, ਬਾਬਾ ਜੋਗਾ ਸਿੰਘ ਸਾਹਿਬ ਜੀ, ਉਹਨਾਂ ਨੂੰ ਵੀ ਬੇਨਤੀ ਆ, ਬਾਬਾ ਜੀ ਆਓ ਜੀ ਸਟੇਜ ਤੇ ਆ ਕੇ ਸਟੇਜ ਨੂੰ ਭਾਗ ਲਾਓ। ਤੇ ਬਾਬਾ ਬਲਵੀਰ ਸਿੰਘ ਸਾਹਿਬ ਜੀ, ਉਹ ਆਪ ਜੀ ਨੂੰ ਬੜੇ ਪ੍ਰੇਮ ਦੇ ਨਾਲ ਯਾਦ ਕਰ ਰਹੇ ਨੇ। ਬਾਬਾ ਅਵਤਾਰ ਸਿੰਘ।
ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਉਹ ਵੀ ਗਰਾਊਂਡ ਦੇ ਵਿੱਚ ਪਹੁੰਚਣ ਵਾਲੇ ਨੇ। ਉਸ ਤੋਂ ਉਪਰੰਤ ਜਿਹੜੀ ਘੋੜ ਦੌੜ ਸ਼ੁਰੂ ਹੋਵੇਗੀ, ਘੋੜ ਦੌੜ ਤੋਂ ਉਪਰੰਤ ਫਿਰ ਨੇਜੇਬਾਜ਼ੀ ਤੇ ਗੱਤਕੇ ਦੇ ਜ਼ੋਰ ਦਿਖਾਏ ਜਾਣਗੇ। ਤੇ ਬਾਬਾ ਜੀ ਵੱਲੋਂ ਬੇਨਤੀ ਜਿਵੇਂ ਸਾਰੇ ਦਲ ਪੰਥ
ਨਿਸ਼ਾਨ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਨੇ ਜਿਹੜੇ ਬਖਸ਼ੇ ਨੇ ਤੇ ਨਗਾਰਿਆਂ ਤੇ ਉਹਨਾਂ ਦੀ ਅਗਵਾਈ ਤਰਨੇ ਦਲ ਦੇ ਬਾਬਾ ਗੱਜਣ ਸਿੰਘ ਜੀ, ਬਾਬਾ ਬਕਾਲਾ ਸਾਹਿਬ ਤੋਂ, ਜਿਵੇਂ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਤੋਂ, ਇਸੇ ਤਰ੍ਹਾਂ ਹੀ ਬਾਬਾ ਬਲਦੇਵ ਸਿੰਘ ਜੀ ਮੁਸਤਾਪੁਰ ਜੀ, ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਰਘਬੀਰ ਸਿੰਘ ਜੀ ਛੋਟਾ ਖਿਆਲਾ, ਬਾਬਾ
ਸਮਾਂ ਬਤੀਤ ਕਰਨਾ ਪਵੇ, ਫਿਰ ਮਹਾਰਾਜ ਖਾਲਸੇ ਪੰਥ ਦੇ ਸਿੰਘਾਂ ਦੇ ਦਰਸ਼ਨ, ਬਾਣੀ ਔਰ ਬਾਣੇ ਦੇ ਦਰਸ਼ਨ ਕਿਵੇਂ ਕਰਾਂਗੇ? ਤੇ ਉਦੋਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਸਨ, ਕਹਿੰਦੇ ਭਾਈ ਤਿਆਰ ਬਰ ਤਿਆਰ, ਜੇ ਪੰਜਾਂ ਸਿੰਘਾਂ ਦੇ ਦਰਸ਼ਨ ਨਾ ਹੋਣ, ਔਰ ਤਿਆਰ ਬਰ ਤਿਆਰ, ਕਹਿੰਦੇ ਭਾਈ ਤਿੰਨਾਂ ਦੇ, ਦੋਵਾਂ ਦੇ, ਉਹ ਕਹਿੰਦੇ ਇੱਕ ਦੇ 1.25 ਲੱਖ ਦੇ ਦਰਸ਼ਨ ਕਰ ਲਿਓ ਬਾਣੀ ਬਾਣੇ ਵਿੱਚ ਤਿਆਰ ਬਰ ਤਿਆਰ ਦੇ, ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੋਣਗੇ। ਔਰ ਇੱਥੋਂ ਤੱਕ ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਭਾਈ ਅੰਮ੍ਰਿਤਧਾਰੀ ਗੁਰੂ ਕਾ ਪੰਥ ਖਾਲਸਾ ਸਿੰਘ, ਆਪ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ
ਇੱਥੇ ਨਿਸ਼ਾਨ ਆਉਣੇ ਨੇ ਗੁਰੂ ਦੇ ਉੱਪਰ, ਤੇ ਜਿਨ੍ਹਾਂ ਨੇ ਜੋੜੇ ਪਾਏ ਨੇ ਲਾਗੇ, ਉਹ ਲਾਗੇ ਪਿੱਲਰ ਦੇ ਵੀ ਨਾ ਬੈਠਣ, ਉਹ ਪਿੱਲਰ ਤੋਂ ਵੀ ਦੂਰ ਜਾ ਕੇ ਬੈਠਣ, ਕਿਉਂਕਿ ਆਪਾਂ ਨੂੰ ਇਹ ਗੁਰੂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਨੇ ਉਹ ਜੰਗਾਂ ਜਿੱਤੀਆਂ, ਉਹ ਜਿਹੜੇ ਜੰਗ ਕੀਤੇ, ਉਸ ਤੋਂ ਬਾਅਦ ਜਦੋਂ ਪੰਥ ਨੂੰ ਤੋਰਿਆ, ਨਿਸ਼ਾਨਾਂ ਦੀ ਅਗਵਾਈ 'ਚ ਨਿਸ਼ਾਨ
ਉਹਨਾਂ ਵਾਸਤੇ ਜਗ੍ਹਾ ਛੱਡੀ ਹੈ। ਜੇ ਆਪਾਂ ਗੁਰੂ ਕੇ ਨਿਸ਼ਾਨਾਂ ਦੀ ਜੋੜੇ ਪਾ ਕੇ ਜਾਂ ਅਸੀਂ ਗੁਰੂ ਕੇ ਨਿਸ਼ਾਨਾਂ ਤੋਂ ਉੱਚੇ ਹੋ ਕੇ ਬੈਠਾਂਗੇ ਤੇ ਆਪਾਂ ਜ਼ਰੂਰ ਗੁਰੂ ਕੇ ਨਿਸ਼ਾਨਾਂ ਦਾ ਅਪਮਾਨ ਕਰਾਂਗੇ। ਸੋ ਅਸੀਂ ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਕੇ ਨਿਸ਼ਾਨਾਂ ਵਾਸਤੇ ਜਗ੍ਹਾ ਖਾਲੀ ਨਹੀਂ ਛੱਡ ਸਕਦੇ। ਸੋ ਸਾਡੇ ਆਪਣੇ ਖਾਲਸੇ ਪੰਥ ਦੇ ਗੁਰੂ ਕੇ ਨਿਸ਼ਾਨ ਹਨ, ਕਿਰਪਾ ਕਰਕੇ ਸਟੇਜ ਦੇ ਸੈਂਟਰ ਵਾਲੀ ਜਗ੍ਹਾ ਉਹ ਬਿਲਕੁਲ ਖਾਲੀ ਰੱਖੀ ਜਾਵੇ। ਬੜੇ ਪਿਆਰ ਨਾਲ, ਨਿਮਰਤਾ ਦੇ ਨਾਲ ਬੇਨਤੀਆਂ ਕਰ ਰਹੇ ਆ।
ਪਰ ਸਿੰਘ ਕਹਿੰਦੇ ਅਸੀਂ ਵੀ ਹੋਲਾ ਦੇਖਣ ਆਏ, ਅਸੀਂ ਵੀ ਮੰਨਣਾ ਨਹੀਂ ਹੈਗਾ। ਬਹੁਤ ਵਾਰੀ ਹੱਥ ਜੋੜ ਕੇ ਵੀ ਬੇਨਤੀਆਂ ਕੀਤੀਆਂ ਮੈਂ, ਕਿਰਪਾ ਕਰਕੇ ਪੌੜੀਆਂ ਤੋਂ ਉੱਠ ਜਾਵੋ। ਇੱਥੇ ਗੁਰੂ ਕੇ ਨਿਸ਼ਾਨ ਸਾਹਿਬ।
ਸੋ ਇਹ ਬੇਨਤੀ ਹੈ, ਪ੍ਰਵਾਨ ਕਰੋ। ਸੰਗਤ ਨੂੰ ਬੇਨਤੀ ਹੈ, ਘੋੜੇ ਜਿਹੜੇ ਨੇ ਪਹੁੰਚ ਰਹੇ ਨੇ ਗੁਰੂ ਦੇ, ਘੋੜਿਆਂ ਵਾਸਤੇ ਆਪਾਂ ਜਗ੍ਹਾ ਛੱਡਣੀ ਹੈ ਤੇ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਚਰਨ ਗੰਗਾ ਜਿਸ ਸਾਈਡ ਨਦੀ ਚੱਲ ਰਹੀ ਹੈ ਉਸ ਸਾਈਡ ਲਾ ਲਈਏ। ਸੋ ਘੋੜਿਆਂ ਦਾ ਜਿਹੜਾ ਰਸਤਾ ਹੈ ਜਾਂ ਘੋੜੇ ਭਜਾਉਣੇ ਨੇ ਆਪਾਂ, ਕਿੱਲੇ ਲਾਉਣੇ ਨੇ ਸਿੰਘਾਂ ਨੇ, ਉਹ ਖਾਲੀ ਕਰ ਦਿੱਤਾ ਜਾਵੇ। ਸੋ ਮੁਖੀ ਸਾਹਿਬਾਨਾਂ ਨੇ ਵੀ ਪਹੁੰਚਣਾ ਹੈ, ਉਹਨਾਂ ਦੇ ਆਉਣ ਵਾਸਤੇ ਤੇ ਜਗ੍ਹਾ ਵੀ ਖਾਲੀ ਚਾਹੀਦੀ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਉਹਨਾਂ ਦੇ ਆਉਣ ਵਾਸਤੇ ਤੇ ਜਗ੍ਹਾ ਵੀ ਖਾਲੀ ਕੀਤੀ ਜਾਵੇ। ਉਹ ਯੂਕੇ ਦੀ ਧਰਤੀ ਤੋਂ ਉਹਨਾਂ ਨੇ ਸੰਦੇਸ਼ ਭੇਜਿਆ। ਸੰਗਤ ਜੀ, ਸਾਧ ਸੰਗਤ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਇਸ ਹੋਲੇ ਮਹੱਲੇ ਦੀ ਸਟੇਜ ਨੂੰ ਆਪਣੇ ਬੋਲਾਂ ਨਾਲ ਸਾਨੂੰ
ਜਿਵੇਂ ਪਿਛਲੀਆਂ ਸਰਕਾਰਾਂ ਨੇ ਜਿਹੜਾ ਇਹ ਸਟੇਡੀਅਮ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਕ ਪਾਸੇ ਬਣਾਇਆ, ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੂੰ ਵੀ ਚਾਹੀਦਾ, ਉਹਨਾਂ ਦੀ ਰਿਪੋਰਟ ਵੀ ਹੁੰਦੀ ਹੋਣੀ ਹੈ ਕੋਈ ਸੀਆਈਡੀ ਦੀ, ਕੋਈ ਸਾਰੇ ਜਿੰਨੇ ਵੀ, ਇਹ ਪ੍ਰਸ਼ਾਸਨ ਨੂੰ ਵੀ ਇੱਥੋਂ ਦੀ ਅਪੀਲ ਹੈ ਕਿ ਸਾਹਮਣੇ ਜਿਹੜਾ ਪਾਸਾ ਹੈ ਉਧਰ ਵੀ ਇਹਨੂੰ ਹੋਰ ਜਿਹੜਾ ਖੁੱਲ੍ਹਾ ਕੀਤਾ ਜਾਣਾ ਚਾਹੀਦਾ। ਹੁਣ ਇੱਥੇ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ, ਘੋੜੇ ਭਜਾਉਣੇ ਸਾਨੂੰ ਬਹੁਤ ਔਖੇ ਹੁੰਦੇ ਨੇ। ਨਾਲ ਹੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਹੁ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਇੱਥੇ ਆਇਆ ਤਾਂ ਇਹ ਸਟੇਜ ਹੈ ਜਿਹੜੀ ਸਭ ਦੀ ਸਾਂਝੀ ਹੈ। ਸਾਰੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਸਤਿਕਾਰਯੋਗ ਨੇ। ਕਦੇ ਵੀ ਆਪਾਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣੀ, ਸਾਰਿਆਂ ਦਾ ਸਤਿਕਾਰ ਕਰੀਏ। ਕਈ ਵਾਰੀ ਜਥੇਬੰਦੀਆਂ ਦੇ ਵਿੱਚ ਗੁੱਸੇ ਗਿਲੇ ਹੋ ਜਾਂਦੇ ਨੇ, ਉਹਨੂੰ ਬਹਿ ਕੇ ਹੱਲ ਹੋ ਜਾਂਦੇ ਆ। ਸਟੇਜ ਦੇ ਉੱਪਰ ਆਪਾਂ ਸਾਂਝੀਵਾਲਤਾ ਦੀ ਗੱਲ ਕਰਨੀ ਹੈ, ਹਮੇਸ਼ਾ ਜਿਹੜੀ ਇਹੋ ਜਿਹੀ ਗੱਲ ਕਰਨੀ ਹੈ ਜਿਹੜੇ ਸਾਰੇ ਆਪਾਂ ਇਕੱਤਰ ਹੋ ਕੇ ਪੰਥ ਦੇ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਜਿਹੜਾ ਉਹ ਆਪਾਂ ਇਕੱਠੇ ਹੋ ਕੇ ਮਨਾਈਏ। ਜੇ ਸਾਰੇ ਆਪਾਂ ਬਾਬਾ ਜੀ ਇਕੱਠੇ ਆ ਤੇ ਫੇਰ ਹੀ ਆਪਾਂ ਚੜ੍ਹਦੀ ਕਲਾ, ਇਕੱਲੇ ਇਕੱਲੇ ਨਾਲ ਨਹੀਂ ਚੜ੍ਹਦੀ ਕਲਾ ਹੁੰਦੀ। ਸਾਰਾ ਖਾਲਸਾ ਪੰਥ ਜਿਹੜਾ ਇਕੱਤਰਤਾਈ ਦੇ ਨਾਲ ਕਿੰਨੀਆਂ ਸੰਗਤਾਂ ਦੇਸ਼ ਵਿਦੇਸ਼ ਤੋਂ, ਜਿੱਥੇ ਸਾਡੇ ਜਿੰਨੇ ਪੱਤਰਕਾਰ ਵਿਦੇਸ਼ੀ, ਉਹ ਸਿੰਘ ਕਿਵੇਂ ਦੋ ਘੋੜਿਆਂ ਤੇ ਹੱਥ ਖੜ੍ਹੇ ਕਰਕੇ ਛੱਡ ਕੇ ਹੱਥ ਤੇ ਕਿਵੇਂ ਹਵਾ ਦੇ ਨਾਲ ਗੱਲਾਂ ਕਰਦਾ।
ਨਿਹਾਲ ਹੋ ਜਾਵੇ। ਜਗ ਜਗ ਜਾਵੇ, ਫਤਿਹ ਪਾਵੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਬਾਬਾ ਹੀਰਾ ਸਿੰਘ ਦੋਵੇਂ ਕਰਦੇ ਘੋੜਿਆਂ ਦੀ ਦੌੜ। ਇਸੇ ਤਰ੍ਹਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਭਾਈ ਨਿਸ਼ਾਨ ਸਿੰਘ ਤੇ ਭਾਈ ਬੰਤਾ ਸਿੰਘ ਵੱਲੋਂ ਦੋ ਦੋ ਚਾਰ ਚਾਰ ਘੋੜਿਆਂ ਦੀ ਦੌੜ। ਇਸੇ ਤਰ੍ਹਾਂ ਦਲ ਪੰਥ ਵੀ ਚਾਰ ਚਾਰ, ਛੇ ਛੇ, ਦੋ ਦੋ ਘੋੜਿਆਂ ਦੀ ਇਕੱਠੀ ਦੌੜ। ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ ਤਰਨਾ ਦਲ ਹਰੀਆਂ ਵੇਲਾਂ, ਉਹਨਾਂ ਵੱਲੋਂ ਵੀ ਚਾਰ ਚਾਰ, ਦੋ ਦੋ, ਛੇ ਛੇ ਘੋੜਿਆਂ ਦੀ ਜਿਹੜੀ ਦੌੜ ਲਗਾਈ ਜਾ ਰਹੀ ਹੈ। ਸੋ ਘੋੜਸਵਾਰਾਂ ਨੂੰ ਵੀ ਬੇਨਤੀ ਭਾਈ, ਕੱਲਾ ਕੱਲਾ ਘੋੜਾ ਜਿਹੜਾ ਭਜਾਉਣ ਦੀ ਕਿਰਪਾਲਤਾ ਕਰੇ। ਸੋ ਬਾਬਾ ਜੀ ਬਾਬਾ, ਸੋ ਜਿੱਥੇ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛੱਤਵੇ ਕੌੜੀ ਹਾਜ਼ਰ ਨੇ, ਸਟੇਜ ਤੇ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਮੁਖੀ ਮਿਸ਼ਨ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ ਤਰਨਾ ਦਲ ਹਰੀਆਂ ਵੇਲਾਂ, ਤੇ ਬਾਬਾ ਜੀ ਬਾਬਾ ਮਾਨ ਸਿੰਘ ਜੀ ਗੁਰੂ ਨਾਨਕ ਤਰਨਾ ਦਲ, ਬਾਬਾ ਜੀ ਬਾਬਾ ਤਰਲੋਕ ਸਿੰਘ ਜੀ ਖਿਆਲਾ, ਬਾਬਾ ਰਘਬੀਰ ਸਿੰਘ ਜੀ ਖਿਆਲਾ, ਬਾਬਾ ਛਿੰਦਾ ਸਿੰਘ ਜੀ ਤਰਨਾ ਦਲ ਭਿੱਖੀਵਿੰਡ, ਬਾਬਾ ਤਾਰਾ ਸਿੰਘ ਜੀ ਤਰਨਾ ਦਲ ਝਾੜ ਸਾਹਿਬ, ਬਾਬਾ ਗੁਰਦੇਵ ਸਿੰਘ ਜੀ, ਬਾਬਾ ਸਰਨਜੀਤ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਲੁਧਿਆਣਾ, ਬਾਬਾ ਬਲਦੇਵ ਸਿੰਘ ਜੀ ਵੱਲਾ। ਸੋ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਮੁਖੀ ਮਿਸ਼ਨ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ।
ਆਹ ਸਿੰਘ ਛੇ ਘੋੜੇ ਭਜਾਉਣ ਲੱਗੇ, ਪਾਸੇ ਪਾਸੇ ਤੱਕ ਹੋ ਜਾਓ ਸਾਰੇ, ਖੁੱਲ੍ਹਾ ਕਰ ਦਿਓ ਦਾਇਰਾ।
ਬਾਬਾ ਕਿਰਪਾਲ ਸਿੰਘ ਜੀ ਮਾਲਵਾ ਤਰਨਾ ਦਲ, ਬਾਬਾ ਰਾਜਾ।
ਬਾਬਾ ਜੀ ਆਪ, ਬਾਬਾ ਬਲਬੀਰ ਸਿੰਘ ਜੀ ਚੋਟੀ ਦੇ ਸਵਾਰ। ਉਸ ਵਾਲੇ ਵੱਡੇ ਵੱਡੇ